ਖਾਸ ਕਰ ਟ੍ਰੇਡ ਯੂਨੀਅਨਾਂ ਅੱਜ ਪੂਰੇ ਦੇਸ਼ ਭਰ ਦੇ ਵਿੱਚ ਪ੍ਰੋਟੈਸਟ ਕਰ ਰਹੀਆਂ।
ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜੋ ਹਿੰਦੁਸਤਾਨ ਦੀਆਂ ਸੈਂਟਰਲ ਟ੍ਰੇਡ ਯੂਨੀਅਨ ਨੇ, ਉਹਨਾਂ ਦੇ ਸੱਦੇ ਦੇ ਉੱਤੇ ਪੱਚੀ ਕਰੋੜ ਤੋਂ ਜ਼ਿਆਦਾ ਹਿੰਦੁਸਤਾਨ ਦਾ ਮਜ਼ਦੂਰ ਤੇ ਮੁਲਾਜ਼ਮ ਜਿਹੜਾ ਹੜਤਾਲ ਦੇ ਉੱਤੇ ਆ। ਸਾਡੀ All India Bank Employee Association, ਜਿਹੜੀ ਕਿ ਇੰਡੀਪੈਂਡੈਂਟ ਇੱਕ ਐਸੋਸੀਏਸ਼ਨ ਆ, ਫੈਡਰੇਸ਼ਨ ਆ, ਉਹ ਵੀ ਇਸ ਦੇ ਵਿੱਚ ਸ਼ਮੂਲੀਅਤ ਕਰ ਰਹੀ ਹੈ। ਕਿਉਂ? ਕਿਉਂਕਿ All India Bank Employee Association ਇਹ ਸੋਚਦੀ ਹੈ ਕਿ ਇਹ ਲੜਾਈ ਭਾਵੇਂ ਬੈਂਕ ਦੇ ਲਈ ਨਿਰੋਲ ਨਾ ਹੋਵੇ, ਪਰ ਹਿੰਦੁਸਤਾਨ ਦੇ ਜੋ ਮਜ਼ਦੂਰ ਦੇ ਮੁਲਾਜ਼ਮ ਦਾ ਜੋ ਘਾਣ ਇਹ ਹਿੰਦੁਸਤਾਨ ਦੀ ਸਰਕਾਰ ਕਰ ਰਹੀ ਹੈ, ਅਸੀਂ ਉਹ ਤੋਂ ਪਿੱਛੇ ਨਹੀਂ ਰਹਿ ਸਕਦੇ। ਤੁਹਾਨੂੰ ਪਤਾ ਕਿ ਹਿੰਦੁਸਤਾਨ ਦੇ ਵਿੱਚ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਕੇ ਹਰ ਸਾਲ ਕਿੰਨਾ ਬੱਚਾ ਬਾਹਰ ਨਿਕਲ ਰਿਹਾ, ਪਰ ਉਹਨੂੰ ਜੌਬ ਕੀ ਮਿਲ ਰਹੀ ਹੈ? ਪੰਦਰਾਂ ਹਜ਼ਾਰ ਰੁਪਏ, ਪੰਦਰਾਂ ਹਜ਼ਾਰ ਰੁਪਏ ਦੀ ਕੰਟਰੈਕਟ ਦੇ ਉੱਤੇ। ਜੋ ਗੌਰਮੈਂਟ ਦੀ ਜੋਬ ਆ, ਉਸ ਨੂੰ ਜਿਹੜੀਆਂ ਜੋਬ ਆਲਰੇਡੀ ਵੀ ਸੀ, ਉਹ ਖਾਲੀਆਂ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਭਰਿਆ ਉਹਨੂੰ ਭਰਿਆ ਨਹੀਂ ਜਾ ਰਿਹਾ। ਸਾਡੀ ਸਭ ਤੋਂ ਵੱਡੀ ਡਿਮਾਂਡ ਜਿਹੜੀ ਆ, ਬੈਂਕਾਂ ਦੇ ਵਿੱਚ ਰਿਕਰੂਟਮੈਂਟ ਜਾਂ ਸੈਂਟਰਲ ਗੌਰਮੈਂਟ ਦੇ ਡਿਪਾਰਟਮੈਂਟਾਂ ਦੇ ਵਿੱਚ ਜਾਂ ਸਟੇਟ ਗੌਰਮੈਂਟ ਦੇ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਖਾਲੀ ਅਸਾਮੀਆਂ ਪਈਆਂ ਨੇ, ਉਹਨਾਂ ਨੂੰ ਇਮੀਡੀਏਟ ਤੌਰ ਦੇ ਉੱਤੇ ਭਰਿਆ ਜਾਵੇ। ਦੂਜੀ ਡਿਮਾਂਡ ਜਿਹੜੀ ਕਿ ਸਾਡੀ ਪਬਲਿਕ ਸੈਕਟਰ ਜਿਹੜੇ ਅਦਾਰੇ ਨੇ, ਸਰਕਾਰ ਉਹਨਾਂ ਦੀ ਇਕੁਇਟੀ ਨੂੰ ਵੇਚ ਕੇ ਉਹਨਾਂ ਨੂੰ ਪ੍ਰਾਈਵੇਟ ਲੋਕਾਂ ਦੇ ਹੱਥਾਂ ਦੇ ਵਿੱਚ ਦੇ ਰਹੀ ਆ। ਅਸੀਂ ਉਹ ਕਦੇ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਪਬਲਿਕ ਸੈਕਟਰ ਜਿਹੜਾ ਆ, ਉਹ ਆਮ ਲੋਕਾਂ ਦਾ ਸਰਮਾਇਆ, ਪਬਲਿਕ ਸੈਕਟਰ ਜਿਹੜਾ ਆਮ ਲੋਕਾਂ ਦੀ ਸੇਵਾ ਵਾਸਤੇ ਬਣਿਆ ਹੋਇਆ। ਇਸ ਕਰਕੇ ਸਾਡੀ ਇਹ ਡਿਮਾਂਡ ਆ, ਪਬਲਿਕ ਸੈਕਟਰ ਅਦਾਰਿਆਂ ਨੂੰ ਪ੍ਰਾਈਵੇਟਾਈਜ਼ ਨਾ ਕੀਤਾ ਜਾਵੇ, ਰਾਦਰ ਜਿਹੜੇ ਪ੍ਰਾਈਵੇਟ ਅਦਾਰੇ ਨੇ, ਜਿਹੜੇ ਪ੍ਰਾਈਵੇਟ ਬੈਂਕ ਨੇ, ਉਹਨਾਂ ਨੂੰ ਪਬਲਿਕ ਸੈਕਟਰ ਦੇ ਵਿੱਚ ਲਿਆਂਦਾ ਜਾਵੇ, ਜਿਸ ਦੇ ਵਿੱਚ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਆ, ਉਹ ਖਤਮ ਕੀਤੀ ਜਾ ਸਕੇ। ਤੀਜੀ ਸਾਡੀ ਡਿਮਾਂਡ ਜਿਹੜੀ ਓਲਡ ਪੈਨਸ਼ਨ ਸਕੀਮ ਆ, ਜਿਹਦੇ ਵਿੱਚ ਆਮ ਹਿੰਦੁਸਤਾਨ ਦੇ ਲੋਕ ਦੀ ਇੱਕ ਸਮਾਜਿਕ ਸੁਰੱਖਿਆ ਸੀ, ਉਸ ਨੂੰ ਬਹਾਲ ਕੀਤਾ ਜਾਵੇ। ਜਿਹੜੀ ਨਿਊ ਪੈਨਸ਼ਨ ਸਕੀਮ ਆ, ਉਸ ਨੂੰ ਖਤਮ ਕੀਤਾ ਜਾਵੇ। ਔਰ ਤੀ ਚੌਥੀ ਜਿਹੜੀ ਆ, ਤੁਹਾਨੂੰ ਪਤਾ ਵੀ ਪ੍ਰਾਈਸ ਰਾਈਜ਼ ਜਿਹੜਾ ਕਿ ਆਮ ਲੋਕਾਂ ਨੂੰ ਇਫੈਕਟ ਕਰਦੀ ਆ। ਸਰਕਾਰਾਂ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਕੇ, ਲੋਕਾਂ ਦਾ ਧਿਆਨ ਦੂਜੇ ਪਾਸੇ ਨੂੰ ਡਿਵਰਟ ਕਰਕੇ, ਜਿਹੜੇ ਲੋਕਾਂ ਦੇ ਲਈ ਆਮ ਮੁੱਦੇ ਨੇ, ਉਹਨਾਂ ਦਾ ਧਿਆਨ ਭਟਕਾ ਕੇ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਅੱਜ ਮਹਿੰਗਾਈ ਕਿੱਥੇ ਪਹੁੰਚ ਗਈ ਆ, ਆਮ ਲੋਕਾਂ ਲਈ ਦੋ ਟਾਈਮ ਦਾ ਖਾਣਾ ਖਾਣਾ ਵੀ ਜਿਹੜਾ ਬੜਾ ਮੁਸ਼ਕਲ ਆ। ਇਸ ਕਰਕੇ ਸਾਡੀ ਡਿਮਾਂਡ ਹੈ ਪ੍ਰਾਈਸ ਰਾਈਜ਼ ਨੂੰ ਜਿਹੜਾ ਕੰਟਰੋਲ ਕੀਤਾ ਜਾਵੇ। ਇਹਨਾਂ ਮੁੱਖ ਮੁੱਦਿਆਂ ਨੂੰ ਲੈ ਕੇ ਜਿਹੜੀ ਕਿ ਸਰਕਾਰ ਦੇ ਅਸੀਂ ਹੜਤਾਲ ਕੀਤੀ ਆ। ਜੇ ਸਰਕਾਰ ਨੇ ਅੱਜ ਦੀ ਹੜਤਾਲ ਤੋਂ ਸਬਕ ਨਾ ਲਿਆ, ਆਉਣ ਵਾਲੇ ਸਮੇਂ ਦੇ ਵਿੱਚ ਹਿੰਦੁਸਤਾਨ ਦੀਆਂ ਸੈਂਟਰ ਟ੍ਰੇਡ ਯੂਨੀਅਨਾਂ, ਹਿੰਦੁਸਤਾਨ ਦੀਆਂ ਇੰਡੀਪੈਂਡੈਂਟ ਆਰਗੇਨਾਈਜੇਸ਼ਨਾਂ ਸਾਰੀਆਂ ਮਿਲ ਕੇ ਇਸ ਫੈਸਲਾ ਕੀਤਾ ਜਾਊਗਾ ਕਿ ਇਸ ਸਰਕਾਰ ਦੇ ਖਿਲਾਫ ਇੱਕ ਬਹੁਤ ਵੱਡਾ ਸੰਘਰਸ਼ ਵਿੱਢਿਆ ਜਾਏ।
ਕਿੰਨੀਆਂ ਖਾਲੀ ਅਸਾਮੀਆਂ ਕਿੰਨੀਆਂ ਪਈਆਂ ਨੇ ਜੀ?
ਲੱਖਾਂ ਦੇ ਵਿੱਚ ਖਾਲੀ ਅਸਾਮੀਆਂ ਪਈਆਂ ਨੇ।
ਕਿੰਨੀ ਦੇਰ ਹੋ ਗਈ ਭਰਤੀ ਨਹੀਂ ਹੋਈ ਜਿਹੜੀ?
ਜਿੱਦਾਂ ਹੁਣ ਅਸੀਂ ਬੈਂਕਾਂ ਦੇ ਵਿੱਚ ਸਬੋਰਡੀਨੇਟ ਦੀ ਭਰਤੀ ਕਰੀਏ, ਕਿੰਨੇ ਸਾਲਾਂ ਤੋਂ ਬੰਦ ਆ। ਪਾਰਟ ਟਾਈਮ ਸਵੀਪਰ ਜਿਹੜੇ ਕਿੰਨੇ ਸਾਲਾਂ ਤੋਂ ਬੰਦ ਆ। ਸਫਾਈ ਸੇਵਕ ਕਿੰਨੇ ਸਾਲਾਂ ਤੋਂ ਬੰਦ ਆ। ਰੇਲਵੇ ਦੀ ਭਰਤੀ ਕਿੰਨੇ ਸਾਲਾਂ ਤੋਂ ਨਹੀਂ ਹੋਈ। ਜੇ ਭਰਤੀ ਹੋਈ ਆ, ਠੇਕੇ ਤੇ ਹੋਈ ਆ। ਜਿਹੜੀ ਪੱਕੀ ਭਰਤੀ ਆ, ਜੇ ਹਿੰਦੁਸਤਾਨ ਦੇ ਰੇਲਵੇ ਦੇ ਵਿੱਚ ਹੀ ਕੀਤੀ ਜਾਵੇ, ਕਿੰਨੇ ਲੱਖਾਂ EMPLOYEE ਜਿਹੜਾ ਰੇਲਵੇ 'ਚ ਭਰਤੀ ਹੋ ਸਕਦਾ।
ਮੈਂ Narkesar Rai, Joint Secretary, Punjab Bank Employees Federation.
ਅੱਜ ਜਿਹੜਾ ਪ੍ਰੋਟੈਸਟ
ਜਿਵੇਂ ਕਿ ਸਭ ਨੂੰ ਆਲਰੇਡੀ ਪਤਾ ਹੈ ਕਿ ਅੱਜ ਦੇ ਦਿਨ ਜਿਹੜੀ ਨੇਸ਼ਨ ਵਾਈਡ ਦੀ ਜਨਰਲ ਸਟ੍ਰਾਈਕ ਜਿਹੜੀ ਆਬਜ਼ਰਵ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕਿ ਦੇਸ਼ ਭਰ ਦੇ ਪੱਚੀ ਕਰੋੜ ਤੋਂ ਜ਼ਿਆਦਾ ਵਰਕਰ ਤਾਂ ਮਜ਼ਦੂਰ ਸਾਥੀ ਜਿਹੜੇ ਅੱਜ ਸਟ੍ਰਾਈਕ ਦੇ ਵਿੱਚ ਨੇ। ਉਸ ਦੇ ਨਾਲ ਨਾਲ ਹੀ ਜਿਹੜੀਆਂ ਇੰਡੀਪੈਂਡੈਂਟ ਜਥੇਬੰਦੀਆਂ, ਜਿੱਦਾਂ ਬੈਂਕਾਂ ਦੀ ਹੋ ਗਈਆਂ, ਇੰਸ਼ੋਰੈਂਸ ਹੋ ਗਈਆਂ, ਉਹ ਵੀ ਅੱਜ ਸਟ੍ਰਾਈਕ ਦੇ ਉੱਪਰ ਜਾ ਹੈਗੀਆਂ ਨੇ, ਜਿਹਦੇ ਵਿੱਚੋਂ ਅਸੀਂ All India Bank Employee Association ਵੱਲੋਂ ਤਾਂ ਪੰਜਾਬ ਬੈਂਕ ਇੰਪਲੋਏ ਫੈਡਰੇਸ਼ਨ ਜਿਹੜੇ ਐਫੀਲੀਏਟਡ ਏ ਬੀ ਏ ਨਾਲ, ਉਹਨਾਂ ਵੱਲੋਂ ਲੁਧਿਆਣਾ ਯੂਨਿਟ ਵੱਲੋਂ ਅੱਜ ਆਪਾਂ ਕੈਨਰਾ ਬੈਂਕ ਦੇ ਸਾਹਮਣੇ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ।
ਅੱਛਾ, ਮੰਗਾਂ ਕੀ ਨੇ ਤੁਹਾਡੀ?
ਮੰਗਾਂ ਦੇਖੋ ਸਭ ਇੰਟਰਕਨੈਕਟਡ ਹੈ। ਜੇ ਮੈਂ ਬੈਂਕ ਦੀ ਗੱਲ ਕਰਾਂ, ਮੁੱਖ ਮੁੱਖ ਮੰਗਾਂ ਜਿਹੜੀਆਂ ਉਹ ਆਮ ਲੋਕਾਂ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਕਿ ਰਿਕਰੂਟਮੈਂਟ ਬੈਂਕਿੰਗ ਦੇ ਵਿੱਚ ਅਸੀਂ ਪਿਛਲੇ ਕਾਫੀ ਸਾਲਾਂ ਤੋਂ ਮੰਗ ਕਰ ਰਹੇ ਹਾਂ ਕਿ ਦੋ ਲੱਖ ਦੇ ਤਕਰੀਬਨ ਵੈਕੈਂਸੀ ਜਿਹੜੀਆਂ ਪਬਲਿਕ ਸੈਕਟਰ ਬੈਂਕਸ ਜਿਹੜੀਆਂ ਖਾਲੀ ਪਈਆਂ ਨੇ, ਜਿਹਨਾਂ ਨੂੰ ਭਰਨ ਲਈ ਅਸੀਂ ਸੰਘਰਸ਼ ਵੀ ਕਰ ਰਹੇ ਹਾਂ, ਤਾਂ ਮੰਗ ਕਰ ਰਹੇ ਹਾਂ ਸਰਕਾਰ ਤੋਂ ਇਹਨਾਂ ਜਲਦੀ ਜਲਦੀ ਭਰੀ ਜਾਵੇ। ਇਸ ਤੋਂ ਇਲਾਵਾ ਕੰਟਰੈਕਟ ਬੇਸਿਸ ਤੇ ਜਿਹੜੀ ਭਰਤੀ ਕੀਤੀ ਜਾ ਰਹੀ ਹੈ, ਉਹਦੇ ਆਪਾਂ ਖਿਲਾਫ ਚੱਲ ਰਹੇ ਹਾਂ। ਆਪਾਂ ਕਹਿ ਰਹੇ ਹਾਂ ਕਿ ਜੇ ਦੋ ਲੱਖ ਦੀ ਵੈਕੈਂਸੀਆਂ ਪੈਂਡਿੰਗ ਨੇ, ਵਾਈ ਨਾਟ ਪਰਮਾਨੈਂਟ ਰਿਕਰੂਟਮੈਂਟਸ? ਠੇਕੇ ਤੇ ਕਿਉਂ? ਜਿਹੜੇ ਪਰਮਾਨੈਂਟ ਭਰਤੀ ਹੋਣਗੇ ਉਹ ਵੀ ਸਾਡੇ ਬੱਚੇ ਹੀ ਹੋਣਗੇ, ਸਾਡੇ ਭੈਣ ਭਰਾ ਹੀ ਹੋਣਗੇ। ਇਸ ਦੇ ਮੰਗ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀਆਂ ਅਨਨੈਸੈਸਰਲੀ ਚਾਰਜਿਸ ਜਿਹੜੀਆਂ ਪਬਲਿਕ ਦੇ ਉੱਪਰ ਥੋਪੀਆਂ ਜਾਂਦੀਆਂ ਨੇ ਬੈਂਕਾਂ ਵੱਲੋਂ, ਉਹਦੇ ਲਈ ਵੀ ਅਸੀਂ ਮੰਗ ਰੱਖੀ ਹੈ ਕਿ ਮੈਨੇਜਮੈਂਟ ਨੂੰ ਇਸ ਬਾਰੇ ਸੋਚਣਾ ਚਾਹੀਦਾ ਕਿ ਆਮ ਜਨਤਾ ਦੇ ਉੱਪਰ ਭਾਰ ਨਹੀਂ ਰਹਿਣਾ ਚਾਹੀਦਾ।
ਹੋਰ ਸਰ, ਹੁਣ ਅੱਜ ਅੱਗੇ ਕੀ ਐਲਾਨ ਹੈ?
ਜੇ ਅੱਜ ਦੀ ਹੜਤਾਲ ਦੇ ਬਾਅਦ ਵਿੱਚ ਕੋਈ ਸਰਕਾਰ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸੰਘਰਸ਼ ਨੂੰ ਹੋਰ ਜ਼ਿਆਦਾ ਤਿੱਖਾ ਕੀਤਾ ਜਾਏਗਾ, ਜਿਸ ਦੇ ਵਿੱਚ ਮਜ਼ਦੂਰ ਜਮਾਤ, ਕਰਮਚਾਰੀ ਹਿੰਦੁਸਤਾਨ ਭਰ ਦੇ, ਤਾਂ ਉਸ ਦੇ ਨਾਲ ਦੀ ਨਾਲ ਜਿਹੜੇ ਇੰਡੀਪੈਂਡੈਂਟ ਜਥੇਬੰਦੀਆਂ ਇਨਕਲੂਡਿੰਗ ਬੈਂਕ ਇੰਪਲੋਈਜ਼ ਤਾਂ ਇੰਸ਼ੋਰੈਂਸ ਇੰਪਲੋਈਜ਼, ਇਹ ਵੀ ਇਸ ਦੇ ਨਾਲ ਆਪਾਂ ਸ਼ਾਮਿਲ ਹੋਵਾਂਗੇ।